ਉਹ ਰਾਸ਼ੀ ਆਈ ਹੈ ਮੋਰਚੇ ਦੇ ਵਿੱਚ ਜਿਹੜਾ ਚਲਦੀ ਸਟੇਜ ਦੇ ਉੱਤੇ ਸੰਗਤਾਂ ਸਹਿਯੋਗ ਦਿੰਦੀਆਂ ਰਹੀਆਂ ਨੇ। ਇੱਕ ਉਹ ਰਾਸ਼ੀ ਇਕੱਠੀ ਹੋਈ ਹੈ ਫੋਰਮ ਦੀਆਂ ਜਥੇਬੰਦੀਆਂ ਵੱਲੋਂ, ਐਸਕੇਐਮ ਨਾਨ ਪੋਲੀਟੀਕਲ ਦੀਆਂ ਆਰਗੇਨਾਈਜੇਸ਼ਨਸ ਵੱਲੋਂ, ਜਿਨ੍ਹਾਂ ਨੂੰ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਰਹੇ ਹਾਂ ਕਿ ਜਿਹੜੇ ਸਾਡੇ ਜ਼ਖਮੀ ਹੁੰਦੇ ਰਹੇ ਨੇ ਨੌਜਵਾਨ, ਉਹਨਾਂ ਨੂੰ ਸਪੋਰਟ ਦਿੱਤੀ ਜਾਏ, ਥੋੜਾ ਬਹੁਤ ਉਹਨਾਂ ਦੇ ਸਿਰ ਤੇ ਹੱਥ ਕਰਿਆ ਜਾਏ। ਇੱਕ ਤੁਸੀਂ ਦੇਖਿਆ ਸੀਗਾ ਕਿ ਵੱਡੀ ਪੱਧਰ ਦੇ ਉੱਤੇ ਟਰੈਕਟਰਾਂ ਦਾ ਨੁਕਸਾਨ ਹੋਇਆ ਹੈ, ਤੁਸੀਂ ਵੀ ਕਵਰ ਕਰਦੇ ਰਹੇ ਹੋ ਸਾਰਾ ਕੁਝ। ਉਹਦੇ ਮਾਮਲੇ ਦੇ ਵਿੱਚ ਆਰਗੇਨਾਈਜੇਸ਼ਨਾਂ ਨੇ ਵੀ ਮਿਹਨਤ ਕੀਤੀ, ਜਥੇਬੰਦੀਆਂ ਨੇ ਆਪਣੇ ਲੈਵਲ ਦੇ ਉੱਤੇ ਜਿਹਦੇ ਵੱਡੀ ਪੱਧਰ ਦੇ ਉੱਤੇ ਪੈਸਾ ਇਕੱਠਾ ਕੀਤਾ ਤੇ ਲੋਕਾਂ ਨੂੰ ਮਤਲਬ ਆਪਾਂ ਮਦਦ ਦਿੱਤੀ। ਸੋ ਇਹ ਜਿਹੜਾ ਖਰਚਾ ਹੈ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਤਾਂ ਉਹ ਖਰਚਾ ਹੈ ਕਿ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਨੇ ਆਪਣੀਆਂ ਆਰਗੇਨਾਈਜੇਸ਼ਨਾਂ ਦੇ ਵਿੱਚੋਂ ਇਕੱਠਾ ਕਰਕੇ ਦਿੱਤਾ, ਤੇ ਇੱਕ ਉਹ ਚੀਜ਼ ਹੈ ਜਿਹੜੀ ਸੰਗਤ ਨੇ ਉੱਥੇ ਮੋਰਚੇ ਦੇ ਵਿੱਚ ਸਟੇਜ ਤੋਂ ਆ ਕੇ ਸੇਵਾ ਜਮ੍ਹਾਂ ਕਰਵਾਈ ਹੈ। ਜੋ ਸਟੇਜ ਤੋਂ ਜਮ੍ਹਾਂ ਹੋਈ ਹੈ ਉਹਨੂੰ ਅਸੀਂ ਮੰਨਦੇ ਹਾਂ ਕਿ ਮੋਰਚੇ ਦੀ ਪੈਸਾ ਮੋਰਚੇ ਦੇ ਵਿੱਚੋਂ ਖਰਚ ਹੋਇਆ, ਪੈਸਾ ਸਾਰਾ ਮੋਰਚੇ 'ਚ ਹੀ ਖਤਮ ਖਰਚ ਹੋਇਆ, ਲੇਕਿਨ ਲੇਖਾ ਜੋਖਾ ਜਿਹੜਾ ਉਹ ਜਿਹੜਾ ਫੋਰਮਾਂ ਨੇ ਪੈਸਾ ਇਕੱਠਾ ਕੀਤਾ ਹੈ ਉਹ ਫੋਰਮ 'ਚ ਬਹਿ ਕੇ ਹਿਸਾਬ ਕਿਤਾਬ ਹੋਣ ਵਾਲਾ ਸੀ, ਤਾਂ ਹੀ ਮਤਲਬ ਇਹ ਕਾਫੀ ਲੰਬਾ ਸਾਰਾ ਚਰਚਾ ਦੀ ਲੋੜ ਰਹੀ ਹੈ ਇੱਥੇ। ਸੋ ਜਿਹੜਾ ਮੋਰਚੇ ਦੇ ਉੱਤੇ ਸਟੇਜ ਦੇ ਉੱਤੇ ਆਮਦਨ ਹੋਈ ਹੈ ਖਨੌਰੀ ਮੋਰਚੇ ਦੀ, ਇਹ ਗੱਲ ਸਮਝਣ ਦੀ ਲੋੜ ਆ ਨਾਲ ਕਿ ਸਟਾਰਟਿੰਗ ਦੇ ਵਿੱਚ ਖਨੌਰੀ ਮੋਰਚੇ ਦੇ ਉੱਤੇ ਕੋਈ ਮਤਲਬ ਸੇਵਾ ਬਹੁਤ ਘੱਟ ਆਉਂਦੀ ਸੀ, ਆਈ ਨਾ ਮਾਤਰ ਹੀ ਆਈ ਹੈ। ਇੱਕ ਵਾਰੀ ਵਿੱਚ ਦੀ ਸਾਨੂੰ ਡੇਢ ਲੱਖ ਰੁਪਈਆ ਸ਼ੰਭੂ ਮੋਰਚੇ ਦੇ ਕੋਲੋਂ ਮਤਲਬ ਉਧਾਰ ਵੀ ਲਿਜਾ ਕੇ ਉੱਥੇ ਮਤਲਬ ਖਰਚ ਕਰਨਾ ਪਿਆ ਵੀ ਸਾਡੀ ਹੈਲਪ ਕਰੋ ਯਾਰ, ਇੱਥੇ ਮਤਲਬ ਮੋਰਚੇ ਤੇ ਖਰਚਾ ਜਾ ਰਿਹਾ ਜ਼ਿਆਦਾ ਆ ਰਿਹਾ। ਉੱਥੇ ਜਿਹੜੀਆਂ ਆਰਗੇਨਾਈਜੇਸ਼ਨ ਬੈਠੀਆਂ ਸੀਗੀਆਂ ਉਹ ਹਿੰਮਤ ਕਰਦੀਆਂ ਸੀ, ਕੁਛ ਆਪਦੇ ਪੱਲਿਓਂ, ਕਦੇ ਕੋਈ ਜਥੇਬੰਦੀਆਂ ਵੱਲੋਂ ਇਕੱਠਾ ਕਰਕੇ ਉਹ ਪੈਸਾ ਅਸੀਂ ਲਾਉਂਦੇ ਰਹੇ ਹਾਂ ਉਹ 'ਚ। ਤੋਂ ਉਹ ਜਦੋਂ ਸਾਡੇ ਕੋਲੇ ਆਪਣਾ ਉੱਥੇ ਅਨਸ਼ਨ ਸ਼ੁਰੂ ਹੁੰਦਾ ਹੈ, ਉਸ ਵੇਲੇ ਮੋਰਚੇ ਨੂੰ ਇੱਕਦਮ ਸੰਗਤਾਂ ਨੇ ਮਤਲਬ ਸਮਝਿਆ ਤੇ ਸਹਿਯੋਗ ਦਿੱਤਾ, ਉਹ ਤੁਸੀਂ ਸਾਰਿਆਂ ਨੇ ਦੇਖਿਆ। ਉਹਦੇ ਵਿੱਚ ਜੋ ਪੈਸਾ ਆਇਆ ਟੋਟਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਸ਼ੁਰੂ ਹੋਣ ਤੋਂ ਲੈ ਕੇ ਉੱਨੀ ਮਾਰਚ ਦੋ ਹਜ਼ਾਰ ਪੱਚੀ ਤੱਕ ਜਿੰਨਾ ਪੈਸਾ ਆਇਆ ਉਸ ਪੈਸੇ ਦਾ ਲੇਖਾ ਜੋਖਾ ਇਹ ਹੈ ਪਿਆਰੇ ਦੋਸਤੋ, ਜੋ ਸਟੇਜ ਤੇ ਸੰਗਤਾਂ ਨੇ ਸੇਵਾ ਦਿੱਤੀ ਉਹ ਹੈ ਚੌਂਤੀ ਲੱਖ ਬੱਤੀ ਹਜ਼ਾਰ ਪੰਜ ਸੌ ਸਤਾਹਠ ਰੁਪਏ।
ਹੁਣ ਉੱਥੇ ਜਿਹੜਾ ਮੌਕੇ ਤੇ ਖਰਚ ਹੋਇਆ, ਖਰਚ ਵੀ ਉਸੇ ਢੰਗ ਨਾਲ ਕਰਦੇ ਰਹੇ ਕਿ ਆਹ ਖਰਚ ਤਾਂ ਮੋਰਚੇ 'ਚ ਪੈਣ ਵਾਲਾ ਤੇ ਆਹ ਖਰਚਾ ਜਿਹੜਾ ਉਹ ਫੋਰਮਾਂ ਨੇ ਆਪਦੇ ਪੱਧਰ ਦੇ ਉੱਤੇ ਜਿਹੜਾ ਇਕੱਠਾ ਕੀਤਾ, ਉਹ ਉਵੇਂ ਖਰਚ ਕੀਤਾ। ਤਾਂ ਜਿਹੜਾ ਉੱਥੇ ਮੋਰਚੇ 'ਚ ਖਰਚ ਹੋਇਆ ਉਹ ਸੈਂਤੀ ਲੱਖ ਪੈਂਹਠ ਹਜ਼ਾਰ ਪੰਜ ਸੌ ਤੇ ਉਨਤਾਲੀ ਰੁਪਏ ਉੱਥੇ ਉਹ ਖਰਚ ਹੋਇਆ,
ਸੈਂਤੀ ਲੱਖ ਪੈਂਹਠ ਹਜ਼ਾਰ।
ਸੈਂਤੀ ਲੱਖ ਪੈਂਹਠ ਹਜ਼ਾਰ ਪੰਜ ਸੌ ਉਨਤਾਲੀ ਰੁਪਏ। ਤਾਂ ਇੱਥੇ ਜਿਹੜਾ ਸਟੇਜ ਦੀ ਜਿਹੜੀ ਆਮਦਨ ਸੀ, ਇਨਕਮ ਆਈ ਜਿਹੜੀ, ਉਹਦੇ ਚੋਂ ਤਿੰਨ ਲੱਖ ਬੱਤੀ ਹਜ਼ਾਰ ਨੌ ਸੌ ਬਹੱਤਰ ਰੁਪਏ ਫੋਰਮ ਨੇ, ਐਸਕੇਐਮ ਨਾਨ ਪੋਲੀਟੀਕਲ ਨੇ ਆਪਣੇ ਪੱਲੋਂ ਚਲਾਏ, ਚਾਹੇ ਉਹ ਕਿਸੇ ਵੀ ਆਰਗੇਨਾਈਜੇਸ਼ਨ ਨੂੰ ਚਲਾਉਣੇ ਪੈਣ, ਚਲਾਏ ਉਹਨਾਂ ਨੇ।
ਤਿੰਨ ਲੱਖ ਬੱਤੀ ਹਜ਼ਾਰ।
ਹਾਂਜੀ,
ਅੱਗੇ।
ਨੌ ਸੌ ਬਹੱਤਰ।
ਨੌ ਸੌ ਬਹੱਤਰ ਰੁਪਏ। ਅੱਗੇ ਤੁਸੀਂ ਦੇਖਿਆ ਕਿ ਟਰੈਕਟਰਾਂ ਦਾ ਲਾਸ ਹੋਇਆ, ਉਹਦੇ ਤੇ ਜਿਹੜਾ ਖਰਚਾ ਆਇਆ ਟਰੈਕਟਰਾਂ ਦੀ ਰਿਪੇਅਰ ਕਰਾਉਣ ਦੇ ਲਈ, ਉਹ ਆਇਆ ਅੱਠ ਲੱਖ ਅਠਾਨਵੇਂ ਹਜ਼ਾਰ ਛੇ ਸੌ ਚੁਰੰਜਾ ਰੁਪਏ। ਤੇ ਆਈ ਮਦਦ ਆਈ ਹੈ ਜਿਹੜੀ ਸਾਨੂੰ, ਉਹ ਮਦਦ ਆਈ ਹੈ ਪੰਜ ਲੱਖ ਇੱਕ ਆਇਆ ਤੇ ਪੰਜਾਹ ਹਜ਼ਾਰ ਰੁਪਈਆ ਇੱਕ ਹੋਰ ਆਇਆ। ਪੰਜ ਲੱਖ ਲਗਭਗ, ਕਹਿਣ ਤੋਂ ਭਾਵ ਹੈ ਵੀ ਮੋਟਾ ਸਾਢੇ ਪੰਜ ਲੱਖ ਰੁਪਈਆ ਸਾਨੂੰ ਉਹਦੀ ਸਹਿਯੋਗ ਰਾਸ਼ੀ ਆਈ ਹੈ, ਜਿਹਦੇ ਵਿੱਚੋਂ ਸਾਨੂੰ ਫਿਰ ਜਦੋਂ ਉਹਦਾ ਹਿਸਾਬ ਕਿਤਾਬ ਜੋੜ ਜਮਾ ਲਾਇਆ ਤਾਂ ਤਿੰਨ ਲੱਖ ਅਠਤਾਲੀ ਹਜ਼ਾਰ ਛੇ ਸੌ ਚੁਰੰਜਾ ਰੁਪਈਏ ਇਹਦੇ ਵਿੱਚ ਆਪਾਂ ਮਤਲਬ ਟਰੈਕਟਰਾਂ ਦੇ ਖਰਚੇ ਦੇ ਵਿੱਚ ਲਾਸ ਦੇ ਵਿੱਚ ਚਲਿਆ ਗਿਆ ਮੋਰਚਾ। ਉਸ ਤੋਂ ਬਾਅਦ ਇਹ ਸਾਰੇ ਨੂੰ ਜਦੋਂ ਜੋੜਿਆ ਗਿਆ, ਘਾਟਾ ਕਿੰਨਾ ਬਣ ਗਿਆ ਟੋਟਲ ਦੋਨਾਂ ਪਾਸਿਆਂ ਤੋਂ, ਇਹ ਬਣ ਗਿਆ ਛੇ ਲੱਖ ਇਕਿਆਸੀ ਹਜ਼ਾਰ ਛੇ ਸੌ ਛੱਬੀ ਰੁਪਈਏ,
ਛੇ ਲੱਖ।
ਇਕਿਆਸੀ ਹਜ਼ਾਰ ਛੇ ਸੌ ਛੱਬੀ।
ਛੇ ਸੌ ਛੱਬੀ ਰੁਪਈਏ। ਉਸ ਤੋਂ ਬਾਅਦ ਨੋਟ ਕਰਿਓ, ਲੰਗਰ ਚੱਲਦੇ ਸੀ, ਆਰਗੇਨਾਈਜੇਸ਼ਨ ਨੇ ਆਪਣੇ ਆਪਣੇ ਮਤਲਬ ਜਥੇਬੰਦੀਆਂ ਨੇ ਲੰਗਰ ਵੀ ਲਾ ਕੇ ਚਲਾਏ ਹੋਏ ਸੀ। ਉੱਥੇ ਜਿਹੜੀ ਸਹਿਯੋਗ ਰਾਸ਼ੀ ਆਈ ਉਹਨਾਂ 'ਚ, ਲੰਗਰ ਤੇ ਬਹੁਤ ਸਾਰੇ ਸਾਰੇ ਚੱਲਦੇ ਰਹੇ, ਮਹਾਂਪੁਰਸ਼ਾਂ ਦੇ ਚੱਲਦੇ ਰਹੇ, ਹੋਰਨਾਂ ਥਾਵਾਂ ਤੋਂ ਕਈਆਂ ਸੰਗਤਾਂ ਨੇ ਆਪਣੇ ਆਪ ਲਾਏ ਸੀ, ਉਹਨਾਂ ਦਾ ਨਹੀਂ ਹੈ ਇਹਦੇ 'ਚ। ਜਿਹੜੇ ਆਰਗੇਨਾਈਜੇਸ਼ਨਾਂ ਨੇ ਲੰਗਰ ਲਾਏ ਸੀ, ਉਹਨਾਂ ਲੰਗਰਾਂ ਦੇ ਉੱਤੇ ਚਾਰ ਲੱਖ ਉਨਤਾਲੀ ਹਜ਼ਾਰ ਤੇ ਸਤਾਨਵੇਂ ਰੁਪਈਆਂ ਦੀ ਸਹਿਯੋਗ ਰਾਸ਼ੀ ਆਈ। ਤੇ ਉੱਥੇ ਲੰਗਰਾਂ ਤੇ ਜਿਹੜਾ ਖਰਚ ਕੀਤਾ, ਜਿਹੜਾ ਸਮਾਨ ਉਹਨਾਂ ਲੰਗਰਾਂ ਦੇ ਵਿੱਚ ਹੀ ਲਿਆ ਲਿਆ ਕੇ ਮਤਲਬ ਦਿੱਤਾ ਜਾਂਦਾ ਸੀ, ਉਹ ਆਇਆ ਇੱਕ ਲੱਖ ਪਚਾਸੀ ਹਜ਼ਾਰ ਦੋ ਸੌ ਚੁਤਾਲੀ ਰੁਪਈਆਂ ਦਾ। ਇੱਥੇ ਆ ਕੇ ਮਤਲਬ ਲੰਗਰਾਂ ਦੀ ਸੇਵਾ ਦੇ ਜਿਹੜਾ ਰਾਸ਼ੀ ਆਈ ਜਾਂ ਮਦਦ ਆਈ, ਉਹ ਦੋ ਲੱਖ ਤਰਵੰਜਾ ਹਜ਼ਾਰ ਅੱਠ ਸੌ ਤਰਵੰਜਾ ਰੁਪਈਏ ਉਹ ਵਾਧੇ ਚ ਆ ਗਿਆ।
ਕੋਈ ਕੋਈ ਓਕੇ।
ਤੋਂ ਉਸ ਤੋਂ ਬਾਅਦ ਜਿਹੜੀ ਲਾਸ ਦੇ ਵਿੱਚ ਅਸੀਂ ਜਾ ਰਹੇ ਸੀ, ਉਹ ਜਾ ਰਹੇ ਸੀਗੇ ਅਸੀਂ ਛੇ ਲੱਖ ਇਕਿਆਸੀ ਹਜ਼ਾਰ ਛੇ ਸੌ ਛੱਬੀ ਰੁਪਈਆਂ 'ਚ। ਲੇਕਿਨ ਇਹ ਜਦੋਂ ਸਾਡੀ ਆਰਥਿਕ ਮਦਦ ਹੋ ਗਈ, ਇਹ ਹੋ ਗਈ ਦੋ ਲੱਖ ਤਰਵੰਜਾ ਹਜ਼ਾਰ ਅੱਠ ਸੌ ਤਰਵੰਜਾ ਰੁਪਈਏ, ਤਾਂ ਇੱਥੇ ਫਿਰ ਸਾਡਾ ਜਿਹੜਾ ਲਾਸ ਆ ਘਟ ਕੇ ਚਾਰ ਲੱਖ ਸਤਾਈ ਹਜ਼ਾਰ ਸੱਤ ਸੌ ਬਹੱਤਰ ਰੁਪਈਏ ਰਹਿ ਗਿਆ। ਉਹ ਵਿੱਚ ਚਾਰ ਲੱਖ ਸਤਾਈ ਹਜ਼ਾਰ ਸੱਤ ਸੌ ਬਹੱਤਰ ਰੁਪਈਏ ਰਹਿ ਗਿਆ।
ਚਾਰ ਲੱਖ ਕਿੰਨੇ ਜੀ? ਸਤਾਈ ਹਜ਼ਾਰ ਸੱਤ ਸੌ ਬਹੱਤਰ।
ਤੋ ਇਹ ਜਿਹੜਾ ਸਾਰਾ ਇਹ ਇਹ ਤਾਂ ਸੀਗਾ ਉਹ ਉਹ ਮਦਦ। ਹੁਣ ਇੱਕ ਤੁਹਾਡੇ ਨਾਲ ਮੈਂ ਗੱਲ ਸਾਂਝੀ ਜ਼ਰੂਰ ਇਹ ਕਰਨੀ ਚਾਹਾਂਗਾ ਕਿ ਦੇਖੋ, ਜਦੋਂ ਮੋਰਚਾ ਚੱਲਦਾ ਸੀ, ਸਟਾਰਟਿੰਗ ਦੇ ਵਿੱਚ ਸੰਗਤਾਂ ਨੇ ਬਹੁਤ ਸੇਵਾ ਕੀਤੀ। ਮੋਰਚਾ ਜਦੋਂ ਲੰਬਾ ਚੱਲ ਗਿਆ ਤਾਂ ਉੱਥੇ ਇੱਕ ਸਮੱਸਿਆ ਆਉਣੀ ਸ਼ੁਰੂ ਹੋ ਗਈ ਕਿ ਜਦੋਂ ਕਣਕ ਦੀ ਕਟਾਈ ਆ ਗਈ, ਅੱਗੇ ਝੋਨੇ ਦੀ ਲੁਆਈ ਆ ਗਈ, ਦੁੱਧ ਵਗੈਰਾ ਦੀ ਮਤਲਬ ਪ੍ਰੋਬਲਮ ਆਉਣੀ ਸ਼ੁਰੂ ਹੋਈ ਉੱਥੇ। ਤਾਂ ਉਸ ਵੇਲੇ ਫਿਰ ਜਥੇਬੰਦੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਕਿ ਤੁਸੀਂ ਮਤਲਬ ਦੁੱਧ ਲਿਆ ਕੇ ਮੋਰਚੇ ਦੇ ਵਿੱਚ ਸੰਗਤ ਨੂੰ, ਮਤਲਬ ਜਿਹੜੀ ਆਪਣੀ ਬੈਠੀ ਹੈ, ਉਹਦੀ ਉਹਨੂੰ ਡਿਵਾਈਡ ਕੀਤਾ ਜਾਏ, ਉਹਨਾਂ ਦੇ ਵਿੱਚ ਵੰਡਿਆ ਜਾਏ। ਉਹ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਲੇਕਿਨ ਇੱਕ ਸਮਾਂ ਇਹੋ ਜਿਹਾ ਆ ਗਿਆ ਕਿ ਦੁੱਧ ਜਿਹੜੇ ਜਥੇਬੰਦੀਆਂ ਦੀ ਡਿਊਟੀ ਲਾਈ ਸੀ, ਉਹ ਵੀ ਜਥੇਬੰਦੀਆਂ ਤੋਂ ਪੂਰਾ ਨਹੀਂ ਆ ਸਕਿਆ। ਜਿੱਦੇ ਉਹ ਪੂਰਾ ਨਹੀਂ ਸੀ ਆਉਂਦਾ, ਉਸ ਸਮੇਂ ਸਾਨੂੰ ਦੁੱਧ ਫਿਰ ਖਨੌਰੀ ਡੇਅਰੀ ਤੋਂ ਮੁੱਲ ਲੈਣਾ ਪੈਂਦਾ ਸੀ, ਜਿਹਦਾ ਰਿਕਾਰਡ ਆ ਸਾਡੇ ਕੋਲੇ। ਉਹਦਾ ਰਿਕਾਰਡ ਹੈ ਕਿ ਬਾਰਾਂ ਹਜ਼ਾਰ ਦੋ ਸੌ ਅੱਸੀ ਲੀਟਰ ਦੁੱਧ ਮੁੱਲ ਖਰੀਦਿਆ ਗਿਆ ਡੇਅਰੀ ਤੋਂ, ਔਰ ਉਹ ਜਿਹੜਾ ਖਰੀਦਿਆ ਗਿਆ ਉਹਦੇ ਵਿੱਚੋਂ ਪਚਾਨਵੇਂ ਹਜ਼ਾਰ ਸੱਤ ਸੌ ਰੁਪਈਆ ਸਾਡੀਆਂ ਦੋ ਆਰਗੇਨਾਈਜੇਸ਼ਨਾਂ ਨੇ ਉੱਥੇ ਜਮ੍ਹਾਂ ਕਰਾਇਆ ਉਹਨਾਂ 'ਚ। ਤਾਂ ਇਹਦੇ ਵਿੱਚੋਂ ਰਹਿ ਗਿਆ ਇਕਵੰਜਾ ਹਜ਼ਾਰ ਪੰਜ ਲੱਖ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਦੁੱਧ ਦਾ ਖਰਚਾ। ਫਿਰ ਜਦੋਂ ਚਾਰ ਇੱਕ ਪੱਚੀ ਨੂੰ ਸੰਗਤਾਂ ਵੀ ਬਹੁਤ ਵੱਡੀ ਪੱਧਰ ਤੇ ਆਈਆਂ, ਲੋਕਾਂ ਨੇ ਦੁੱਧ ਦੀ ਸੇਵਾ ਵੀ ਬਹੁਤ ਵੱਡੀ ਪੱਧਰ ਤੇ ਕੀਤੀ, ਦੁੱਧ ਕਾਫੀ ਸਾਡੇ ਕੋਲੇ ਪਹੁੰਚਿਆ। ਤਾਂ ਜਿਹੜਾ ਉਹ ਸਾਡੇ ਕੋਲੇ ਦੁੱਧ ਐਕਸਟਰਾ ਸੀਗਾ, ਜਿਹਨੂੰ ਅਸੀਂ ਸੰਭਾਲਣ ਦੀ ਕੋਸ਼ਿਸ਼ ਕੀਤੀ ਕਿ ਇਹਨੂੰ ਸੰਭਾਲੀਏ, ਖਰਾਬ ਨਾ ਹੋਵੇ, ਉਹਨੂੰ ਅਸੀਂ ਡੇਅਰੀ ਤੇ ਜਮ੍ਹਾਂ ਕਰਾਇਆ। ਔਰ ਲਾਸਟ ਦੇ ਉੱਤੇ ਉਸ ਜਿਹੜਾ ਜਦੋਂ ਪਤਾ ਲੱਗਿਆ ਵੀ ਕਿ ਮੋਰਚਾ ਖਿੰਡ ਗਿਆ, ਫਿਰ ਉਹ ਡੇਅਰੀ ਵਾਲੇ ਨਾਲ ਅਸੀਂ ਹਿਸਾਬ ਕਿਤਾਬ ਜਦੋਂ ਕਰਨ ਗਏ ਆ, ਉਸ ਵੇਲੇ ਉਹ ਦੁੱਧ ਦਾ ਜਿਹੜਾ ਲੇਖਾ ਜੋਖਾ, ਉਹ ਛੱਤੀ ਹਜ਼ਾਰ ਤੇ ਛੇ ਸੌ ਰੁਪਏ ਦਾ ਦੁੱਧ ਸਾਡਾ ਜਮ੍ਹਾਂ ਹੋਇਆ ਸੀ ਡੇਅਰੀ ਤੇ। ਔਰ ਇਸ ਤਰੀਕੇ ਦੇ ਨਾਲ ਚਾਰ ਲੱਖ ਬਿਆਸੀ ਹਜ਼ਾਰ ਦੋ ਸੌ ਰੁਪਈਆ ਡੇਅਰੀ ਦਾ ਸਾਡੇ ਵੱਲ ਮਤਲਬ ਬਕਾਇਆ ਕਰਜ਼ੇ ਦੇ ਰੂਪ 'ਚ ਖੜਾ ਸੀ।
ਤੋ ਇਸ ਤੋਂ ਇਲਾਵਾ ਜੇ ਹੋਰ ਕਰਨਾ ਹੀ ਹੋਵੇ ਗੱਲ ਕਿ ਪਿੰਡਾਂ ਦੇ ਵਿੱਚੋਂ ਵੀ ਦੁੱਧ ਆਉਂਦਾ ਰਿਹਾ, ਪਿੰਡਾਂ ਵਾਲੀਆਂ ਪਿੰਡ ਇਕਾਈਆਂ ਜਾਂ ਜ਼ਿਲ੍ਹੇ ਵੀ ਦੁੱਧ ਲਿਆਉਂਦੇ ਰਹੇ, ਉਹਨਾਂ ਦਾ ਇੱਕ ਮਤਲਬ ਵੱਖਰਾ ਖਰਚਾ ਜਿਹੜਾ ਉਹ ਹੋਇਆ, ਉਹ ਹੋਇਆ ਛੇ ਲੱਖ ਸਤਾਈ ਹਜ਼ਾਰ ਚਾਰ ਸੌ ਰੁਪਈਆ ਦੁੱਧ ਦਾ ਖਰਚਾ ਆਇਆ। ਸੋ ਇਸ ਮੁਤਾਬਕ ਯਾਨੀ ਇਹ ਤਾਂ ਮਤਲਬ ਦੁੱਧ ਦੀ ਇੱਕ ਡਿਟੇਲ ਜਿਹੜੀ ਬਾਅਦ ਵਿੱਚ ਤੁਹਾਨੂੰ ਦੱਸਣੀ ਲੋੜ ਸੀ ਸਮੇਂ ਦੇ ਮੁਤਾਬਕ। ਕੁੱਲ ਮਿਲਾ ਕੇ ਜਿਹੜਾ ਅਸੀਂ ਹਿਸਾਬ ਕਿਤਾਬ ਦੀ ਗੱਲ ਹੈ ਕਿ ਜਿਹੜਾ ਦੋਨਾਂ ਫੋਰਮਾਂ ਦਾ ਹਿਸਾਬ ਕਿਤਾਬ ਸੀ, ਉਹਦੇ ਵਿੱਚ ਤਿੰਨ ਲੱਖ ਬੱਤੀ ਹਜ਼ਾਰ ਨੌ ਸੌ ਬਹੱਤਰ ਰੁਪਈਏ ਦੋਨਾਂ ਫੋਰਮਾਂ ਦੇ ਲੇਖੇ ਜੋਖੇ ਦੇ ਵਿੱਚੋਂ ਮੋਰਚਾ ਸਾਡਾ ਲਾਸ ਦੇ ਵਿੱਚ ਸੀਗਾ ਉਹ। ਔਰ ਉਸ ਤੋਂ ਅੱਗੇ ਜਾ ਕੇ ਜਦੋਂ ਫਿਰ ਅੱਗੇ ਜਾ ਕੇ ਹਿਸਾਬ ਕਿਤਾਬ ਕੀਤਾ ਕਿ ਫੋਰਮ ਵਾਲਾ ਵੀ ਜੋੜਨਾ ਹੈ ਤੇ ਇਹ ਵੀ ਜੋੜ ਕੇ ਸਾਰਾ ਇਕੱਠਾ ਕਰਕੇ ਦਿਖਾਉਣਾ ਹੈ, ਪਬਲਿਕ ਦੇ ਸਾਹਮਣੇ ਜਾਵੇ, ਤਾਂ ਉਹਦੇ ਚੋਂ ਅਸੀਂ ਮਤਲਬ ਚਾਰ ਲੱਖ ਸਤਾਈ ਹਜ਼ਾਰ ਸੱਤ ਸੌ ਬਹੱਤਰ ਰੁਪਈਏ ਇਸ ਵੇਲੇ ਮੋਰਚਾ ਲਾਸ ਦੇ ਵਿੱਚ ਆ, ਜਿਹੜਾ ਜਥੇਬੰਦੀਆਂ ਆਪਦੇ ਕੈਡਰ ਤੋਂ ਪੈਸਾ ਇਕੱਠਾ ਕਰ ਕਰਕੇ ਉਹਨੂੰ ਮਤਲਬ ਚਲਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਇੰਨਾ ਕੁ ਮੈਂ ਮਤਲਬ ਜਿਹੜਾ ਤੁਹਾਡੇ ਧਿਆਨ 'ਚ ਲਿਆਂਦਾ ਹੈ। ਮੈਂ ਅਭਿਮਨਿਊ ਕੋਹਾੜ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਕਿਉਂਕਿ ਤੁਹਾਡੇ ਵਿੱਚ ਬਹੁਤ ਸਾਰੇ ਚੈਨਲ ਹਿੰਦੀ 'ਚ ਨੇ, ਉਹਨਾਂ ਤੱਕ ਵੀ ਗੱਲ ਚਲੀ ਜਾਏ, ਇਹ ਆਪਦੇ ਢੰਗ ਨਾਲ ਹੀ ਗੱਲ ਰੱਖਣਗੇ। ਔਰ ਬਾਕੀ ਜਿਹੜੀ ਗੱਲਬਾਤ ਹੈ, ਜਿਹੜੀ ਸਮੱਸਿਆਵਾਂ ਜਿਹੜੀਆਂ ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕਰਨੀ ਹੈ, ਉਹ ਵੀ ਤੁਹਾਡੇ ਸਾਹਮਣੇ ਅਸੀਂ ਗੱਲਬਾਤ ਰੱਖਾਂਗੇ।
आ, सभी साथियों का सबसे पहले स्वागत है। साथियों देखिए, कोई भी आंदोलन, कोई भी मोर्चा चलता है वो समाज के सहयोग से चलता है, लोगों के सहयोग से चलता है। और इसीलिए समाज को ये अधिकार भी है कि वो एक एक चीज की जानकारी उसको हो। समाज को ये अधिकार है कि अगर वो कोई सवाल हमसे पूछना चाहता है तो वो सवाल भी हमसे पूछे। तो इसीलिए समाज का सहयोग है, वो सारी बातें समाज के बीच में रखनी बहुत जरूरी है। हमारी दोनों फोरमों की मीटिंग भी हुई थी, दोनों फोरमों ने दोनों मोर्चों का खर्च है वो एक दूसरे से आदान प्रदान किया, उसकी स्टडी करी, सारी करी और वो फाइनलाइज करने के बाद वो हम आपके बीच में रख रहे हैं। अभी दो तीन दिन से डल्लेवाल जी के बाहर कार्यक्रम थे हमारे साथियों के, हमारे फोरम के, यूपी में कार्यक्रम था, हरियाणा में कार्यक्रम था, इस वजह से हम थोड़ा सा दो तीन दिन के बाद लेट रख रहे हैं, अदरवाइज उसी समय भी ये हिसाब किताब रखा जा सकता था। और साथियों ऐसा नहीं है कि हम सिर्फ कोई कागज पे लिखी हुई चीजें बोल रहे हैं आपको, ये जो पूरी डिटेल है जो जिनकी पीडीएफ है हम आपको साझा करेंगे आपको व्हाट्सएप के माध्यम से, ये किस डेट को किस महीने कितना खर्च, कितना हमारी आमदनी हुई स्टेज के ऊपर, वो सारे का सारा इसमें पूरी जो बाईस पन्नों की डिटेल है इसमें पूरी हमने दी हुई है कि किस डेट को स्टेज पे कितना सहयोग आया, वो भी सारी बिल्कुल एक एक चीज है। और उसके बाद जो खर्च किया गया वो खर्च का भी जो ब्यौरा है, किस डेट को कितना खर्च हुआ और उसके बिल वो बिल भी हमारे पास है। अगर कोई भी साथी, कोई पत्रकार साथी या कोई और कोई सामाजिक व्यक्ति अगर उनको देखना चाहेगा तो वो बिल भी हम सारे उनके साथ साझा कर सकते हैं, उसमें भी हमें कोई ऐतराज नहीं है। तो ये जो पूरी रिपोर्ट है ये सारी खर्चे की किस तरीके से कितना हुआ, क्या हुआ। जैसा आदरणीय जगजीत सिंह डल्लेवाल जी ने कहा कि भाई दो तरह की आमदनी है, दो तरह के खर्च है। वो इस तरीके से है, एक तो जो स्टेज के ऊपर जो सहयोग आया है और जो पूरा मोर्चे का खर्चा हुआ है। एक सहयोग वो है जब शुरुआत में, जैसा डल्लेवाल जी ने बताया कि भाई खनौरी मोर्चे पे लोगों का सहयोग शुरुआत में बहुत कम आ रहा था, आर्थिक सहयोग, लेकिन बाद में जब डल्लेवाल जी ने अनशन शुरू किया उसके बाद लोगों का व्यापक आर्थिक सहयोग वहां पे, जन सहयोग भी आर्थिक सहयोग भी वहां पे देखने को मिला। उसका भी ब्यौरा हमारे पास डिटेल वाइज, डेट वाइज हमारे पास मौजूद है। तो जब शुरुआत में सहयोग कम था तो उस समय संगठनों की बाकायदा ड्यूटी लगाई गई थी। जो एसकेएम नॉन पॉलिटिकल का जो संगठन हिस्सा थे उनकी ड्यूटी लगाई गई थी, आपने संगठन की तरफ से इतना इतना सहयोग आपने फोरम में जमा कराना है ताकि वहां की जो दिन प्रतिदिन की जो हमारी क्रियाएं थी, जो दिन प्रतिदिन का जो खर्च था उनको हम उस तरीके से वहन कर सके। तो ये हमारा दो तरह की आमदनी थी, दो तरह का हमारा खर्चा था। साथियों, जैसा कि बताया गया, स्टेज के ऊपर बिल्कुल एक एक चीज की एक एक उसकी जो रसीद है वो हमारे पास मौजूद है, कोई भी साथी देख सकता है। जो स्टेज के ऊपर जो आमदनी हुई वो है चौंतीस लाख बत्तीस हजार पांच सौ सड़सठ रुपए और जो हमारा खर्च हुआ मोर्चे का वो है सैंतीस लाख पैंसठ हजार पांच सौ उनतालीस रुपए और जो टोटल नेट उसका लॉस है जो संगठनों ने बाद में वहन किया वो है तीन लाख बत्तीस हजार नौ सौ बहत्तर रुपए। इसी तरीके से आप सबको पता होगा कि इक्कीस फरवरी को खनौरी मोर्चे पे बड़े स्तर पे पुलिस वालों ने, प्रशासनिक लोगों ने किसानों के ट्रैक्टरों में तोड़फोड़ कर दी थी, गाड़ियों को भी तोड़ दिया था, तो उसमें बड़े पैमाने पे उसका लॉस हुआ था। इसी तरीके से शंभू मोर्चे पे भी अलग से ट्रैक्टरों का, गाड़ियों का पहले लॉस हुआ था। तो अगर मैं खनौरी मोर्चे की बात करूं तो खनौरी मोर्चे पे लगभग हमारे तीस से अधिक साधन तोड़े गए थे। तो संगठन ने ये जिम्मेदारी ली, फोरम ने ये जिम्मेदारी ली कि भाई हमारे आह्वान पे ये सारे किसान यहाँ पे आए हुए थे अपने ट्रैक्टर, अपने साधन लेके, तो जो इनके टूटे हैं ये हमारे फोरम की हम सब की जिम्मेदारी बनती है कि हम इसमें इनका ठीक कराने में सहयोग करें। तो जो उसका टोटल खर्चा जो खनौरी मोर्चे पे हुआ है वो है आठ लाख बावन हजार छह सौ चौवन रुपया। ये जो पैसे हैं ये हमने बाकायदा पूरे डॉक्यूमेंट के साथ उन ट्रैक्टर मालिकों, उन किसानों को दिए हैं जिनके ट्रैक्टर, जिनकी गाड़ियां टूटी थी। उसकी भी हमारे पास पूरी डिटेल मौजूद है। उनका गांव का नाम मौजूद है, उनके जिले का नाम मौजूद है, राज्य का नाम मौजूद है, सारी डिटेल है वो हमारे पास पूरे डॉक्यूमेंट उसके उपलब्ध है। अगर कोई साथी उनको भी देखना चाहे तो वो देख सकता है। इसी तरीके से शंभू मोर्चे पे भी एक ट्रैक्टर था न्यू हॉलैंड, उसके भी चारों टायरों को गोली मार के उसके टायर फाड़ दिए गए थे, तो उसको वहां पे जो सहयोग दिया गया वो छियालीस हजार रुपए का सहयोग दिया गया। तो टोटल जो इसमें खर्चा आया वो आठ लाख अठानवे हजार छह सौ चौवन रुपए आया। और जो ट्रैक्टर ठीक कराने के लिए जो सामाजिक लोगों ने, अलग अलग लोगों ने जो हमें सहयोग दिया वो टोटल आया पांच लाख पचास हजार रुपया। तो इसमें जो हमारे फोरम के संगठनों की तरफ से जो एक्स्ट्रा खर्चा हुआ सहयोग के अलावा वो है तीन लाख अड़तालीस हजार छह सौ चौवन रुपया। इसी तरीके से साथियों, जैसा कि डल्लेवाल साहब कह रहे थे, शुरुआत में आसपास के गांव से कई कई क्विंटल दूध आता था, लेकिन जब दो हज़ार चौबीस में अप्रैल में गेहूं कटाई शुरू होगी तो वो दूध का सहयोग आना वहां पे कम हो गया। तो उसके बाद बाकायदा एस के एम नॉन पॉलिटिकल की बैठक हुई और बैठक करके दिन अनुसार संगठनों की ड्यूटी लगाई गई कि भाई इस दिन ये संगठन दूध लेके आएगा, इस दिन ये संगठन दूध लेके आएगा, ताकि मोर्चे पे जो हजारों की संख्या में किसान बैठे थे उनको चाय बनाने के लिए, अन्य चीजों के लिए उनको दूध उपलब्ध हो सके। ये हमारे मोर्चे की जिम्मेदारी थी। लेकिन कई बार क्या होता था, रिक्वायरमेंट होती थी चार क्विंटल की, लेकिन दूध कम आ पाता था। कोई संगठन डेढ़ क्विंटल ला पाता अपनी क्षमता अनुसार, कोई दो क्विंटल ला पाता, तो कोई कई बार चार क्विंटल से भी ज्यादा ले आता था। तो जब दूध कम रह जाता था, जो डिमांड थी वो ज्यादा हो जाती थी और जो सप्लाई जो आती थी वो कम रह जाती थी, तो उस परिस्थितियों में वहां से खनौरी से डेयरी से दूध लाया जाया करता। वो टोटल मिला के बारह हजार दो सौ अस्सी लीटर दूध वहां से लाया गया, जिसपे टोटल जो खर्च आया वो छह लाख चौदह हजार रुपए का आया। और हमारे दो संग, जो संगठन थे, दो साथी, उन्होंने कई बार दूध ना भेज के उन्होंने आर्थिक सहयोग भेजा कि भाई दूध दूर से लाते हैं तो वो खराब हो जाता है, इसलिए उन्होंने आर्थिक सहयोग भेज दिया। वो हमारे पास आया पिचानवे हजार सात सौ रुपया। और चार जनवरी को जो बड़ी महापंचायत थी खनौरी बॉर्डर पे, जिसको आप सबने कवर भी किया, उस दिन जो हमारे पास दूध आया था वो काफी ज्यादा मात्रा में दूध आया था। तो जब उसको डेयरी में जमा कराया गया तो उससे जो पैसा आया वो था छत्तीस हजार छह सौ रुपया। तो ये टोटल करके जो दूध के ऊपर जो खर्चा हुआ दूध डेली वहां पे लाने के लिए, वो चार लाख बयासी हजार दो सौ रुपया खर्चा हुआ डेयरी से जो हमने दूध खरीदा। इसकी भी जो हमारे पास एक एक डिटेल है वो सारी की सारी हमारे पास मौजूद है। इसी तरीके से साथियों, अगर फोरम के खर्चे की बात करूं, जो संगठनों पे ड्यूटियां लगाई गई थी कि भाई आपको इतना इतना देना है, जमा कराना है, क्योंकि आपको पता ही है शुरुआत में बड़ी संख्या में किसान घायल हुए थे, हमारे पांच किसानों की आंखों की रोशनी चली गई थी, तो उनकी भी जो उनके प्रति जो एक जिम्मेदारी बनती थी फोरम की, किसान नेताओं की, तो उसके लिए जो हमने एक बहुत न्यूनतम, बहुत मिनिमम, बहुत कम से कम आर्थिक सहयोग किया, इस तरीके के खर्च थे वो करने के लिए हमने सभी संगठनों की ड्यूटियां लगाई थी। तो उससे फोरम के अंदर जो इकट्ठा हुआ जो पैसा वो हुआ नौ लाख छियालीस हजार रुपए।
ये संगठनों ने जो पैसे जमा कराए फोरम को, मैं उसकी बात कर रहा हूं, नौ लाख चालीस हजार रुपए। और जो हमारा जो खर्चा हुआ इसमें टोटल, वो आठ लाख उनतालीस हजार पांच सौ छब्बीस रुपए का हमारा खर्चा हुआ। तो साथियों, ये हमारे पास सारी चीजें बिल्कुल मौजूद है। मैं अंत में फिर ये कहूंगा, एक एक चीज का जो डॉक्यूमेंटेशन है वो डॉक्यूमेंटेशन हमने की हुई है। अगर आप टोटल बात करेंगे तो टोटल जो मोर्चे का खर्च जो नेट नेगेटिव रहा, जो संगठनों ने जो भरना पड़ा, वो चार लाख सत्ताईस हजार सात सौ बहत्तर रुपए का है। और मैं अंत में ये कहूंगा, कोई भी सामाजिक साथी, कोई भी पत्रकार साथी अगर हमारी एक एक कलम को अगर चेक करना चाहे वो भी चेक कर सकता है। किस किस किसान को ट्रैक्टर टूटने पे कितना सहयोग दिया गया, अगर वो खर्चा अगर देखना चाहे, उसकी डिटेल देखना चाहे वो भी देख सकता है। दूध डेयरी से किस तारीख को कितना दूध आया, वो दिन अनुसार डेट वाइज हमारे पास मौजूद है, वो डेयरी में जाके भी चेक कर सकता है, दिन अनुसार चेक कर सकता है। इसके अलावा फोरम के साथियों ने जो कलेक्शन करी, सारे संगठनों ने कलेक्शन करी, उसकी भी डिटेल अगर कोई साथी देखना चाहता है तो उसका भी हम बिल्कुल स्वागत करेंगे। और ये कि ये बड़ा महत्वपूर्ण मसला होता है फंड का, क्योंकि सरकारें भी अगर कई बार ये सवाल उठा देती हैं, जो सरकारी लोग होते हैं, जो सरकार का जो तंत्र होता है वो भी कई बार सवाल उछाल देता है कि पता नहीं कितनी फंडिंग आ रही होगी, पता नहीं कितना पैसा आ रहा होगा, इस तरीके के कयास लगाए जाते हैं। तो इसलिए हमारे फोरम ने, दोनों फोरमों ने ये जिम्मेदारी समझी कि एक एक कलम के साथ वो सारी चीजें जनता के बीच में आनी बहुत जरूरी है। और आप इस पूरे हिसाब किताब को सुन के आपको भी ये पता लगेगा, जिस बात को हमने बहुत लंबे समय से महसूस किया कि बहुत मुश्किल हालात में, बहुत विषम परिस्थितियों में हमने मोर्चा चार सौ दिनों से अधिक चलाया है। आर्थिक तंगी का भी सामना करना पड़ा, लोगों को काफी चोट भी आई, लोगों को नुकसान भी काफी हुआ। हमारे चालीस से अधिक किसान शहीद भी हुए। आदरणीय जगजीत सिंह डल्लेवाल जी ने एक सौ बत्तीस दिनों का ऐतिहासिक अनशन किया, जिसके नेगेटिव प्रभाव, जिसके बुरे प्रभाव आज तक इनके शरीर पर दिखते हैं और डॉक्टरों का कहना है शायद पूरी रिकवरी हो भी ना पाए। तो सभी दोनों फोरमों के नेताओं ने, सभी किसानों ने बहुत मुश्किल हालात में, बहुत मुश्किल परिस्थितियों में इस मोर्चे को लड़ा है, किसानों की लड़ाई को आगे लेके जाने का प्रयास किया है। तो मैं इतना ही कहना चाहूंगा। और मैं अगले जो हमारे कार्यक्रम है उसके विषय में मैं निवेदन करूंगा, आदरणीय जरनैल सिंह चहल जी हैं, वो बात रखेंगे और उसके बाद जो सवाल जवाब होंगे आपके सवाल जवाब भी लेंगे, भोजराज जी भी बात रखेंगे, अनिल तालान जी भी रखेंगे संक्षेप में। उसके बाद हम आपके सारे सवाल जवाब करेंगे। इस पे इसी पे
आदरणीय पत्रकार दोस्तों, सभी भाइयों को राम राम, सत श्री अकाल।
दोस्तों, जो किसानी हकों के लिए चार सौ दिन तक जो मोर्चा चला, वो आप सबने देखा, वो बहुत ही अनुशासित मोर्चा था, अनुशासित संघर्ष किया गया। लेकिन इसके बावजूद हरियाणा सरकार ने हरियाणा के बहुत सारे किसानों पर मुकदमे दर्ज कर दिए। ये सरकार का बहुत ही दमनकारी रवैया है, क्योंकि सरकार लगातार किसान विरोधी नीतियां लेकर आ रही है और सरकार चाहती है कि किसानों को डराया जाए ताकि वो सरकार द्वारा लाई गई किसान विरोधी नीतियों का विरोध ना करे और उनको डराकर जो नीतियां आ रही हैं सरकार की, वो किसानों पर ऐसी की तैसी ऐसे की जैसी की तैसी थोप दी जाए। तो सरकार का यह रवैया बहुत ही दमनकारी है। हम आज की मीटिंग आपके थ्रू, आपके जरिए सरकार तक ये अपनी बात पहुंचाना चाहते हैं कि सरकार दमनकारी रवैया छोड़कर सभी किसानों के मुकदमे वापस ले। अगर सरकार ऐसा नहीं करती है तो छह जुलाई को बेंगलोर में एस के एम नॉन पॉलिटिकल की राष्ट्रीय मीटिंग होगी, जिसमें इस जो हरियाणा सरकार जो जो मुकदमे दर्ज कर रखे हैं, इसको लेकर एस के एम नॉन पॉलिटिकल एक बड़ा फैसला लेगा। सो, और दोस्तों, साउथ का जो हमारे कार्यक्रम है वो पांच जुलाई से शुरू होंगे। पांच जुलाई को कोयम्बटूर में किसान महापंचायत की जाएगी तमिलनाडु में। छह को बेंगलोर में एस के एम नॉन पॉलिटिकल की राष्ट्रीय मीटिंग होगी और सात जुलाई को बेंगलोर में ही कन्वेंशन होगी और प्रेस कॉन्फ्रेंस होगी। तो ये हमारे आगे के कार्यक्रम हैं और एक बार फिर से हम आपके थ्रू हरियाणा सरकार को चेताना चाहते हैं कि जो भी हरियाणा के किसानों पर बेवजह फेक जो मुकदमे दर्ज किए हैं, उनको वापस ले। धन्यवाद।
आ, मैं निवेदन करूंगा
ਇੱਕ ਮਿੰਟ, ਹਾਂ ਬੋਲ ਬੋਲ।
नहीं आप।
ਸਾਥੀਓ, ਜਿਸ ਤਰੀਕੇ ਦੇ ਨਾਲ ਜਰਨੈਲ ਸਿੰਘ ਨੇ ਗੱਲ ਰੱਖੀ ਹੈ, ਹਿਸਾਬ ਕਿਤਾਬ ਦੇਣਾ ਇੱਕ ਅਲੱਗ ਵਿਸ਼ਾ ਸੀ, ਉਹ ਜ਼ਰੂਰੀ ਬਣਦਾ ਸੀ, ਉਹ ਦੱਸਿਆ ਹੈ। ਲੇਕਿਨ ਅੱਗੇ ਦੇ ਸਾਡੇ ਕਾਰਜਕ੍ਰਮ, ਅਸੀਂ ਅੱਗੇ ਕਰਨਾ ਕੀ ਹੈ, ਅਸੀਂ ਚਿੰਤਤ ਕਿਸ ਗੱਲ ਤੇ ਹੈ। ਪਹਿਲੀ ਤਾਂ ਗੱਲ ਹੈ ਕਿ ਮੈਂ ਪ੍ਰੈਸ ਦੇ ਮਾਧਿਅਮ ਤੇ ਤੇ ਰਾਹੀਂ ਦੁਨੀਆ ਨੂੰ, ਲੋਕਾਂ ਨੂੰ ਇਹ ਸਪਸ਼ਟ ਕਰਨਾ ਚਾਹਣਾ ਹੈ ਕਿ ਬੇਸ਼ੱਕ ਸਰਕਾਰ ਨੇ ਸਾਨੂੰ ਮੀਟਿੰਗ ਦੇ ਉੱਤੇ ਬੁਲਾ ਕੇ ਧੋਖੇ ਨਾਲ ਮੋਰਚਾ ਉਖੇੜਿਆ, ਲੇਕਿਨ ਅੰਦੋਲਨ ਨਹੀਂ ਖਤਮ ਹੋਇਆ। ਅੰਦੋਲਨ ਅੱਜ ਵੀ ਚੱਲਦਾ ਤੇ ਅੰਦੋਲਨ ਚੱਲਦਾ ਰਹੇਗਾ। ਜਿਹਦੀ ਕੜੀ ਦੇ ਵਿੱਚੋਂ ਪਿੱਛੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਯੂਪੀ ਦੇ ਵਿੱਚ ਇੱਕ ਪ੍ਰੋਗਰਾਮ ਕਰਕੇ ਆਏ ਹਾਂ। ਆ ਤੇਈ ਤਰੀਕ ਨੂੰ ਸਾਡਾ ਹਰਿਆਣੇ 'ਚ ਹੋਇਆ, ਔਰ ਜਿਸ ਤਰ੍ਹਾਂ ਬਾਕੀ ਮੇਰੇ ਵੀਰ ਨੇ ਦੱਸੇ ਨੇ, ਸਾਊਥ ਦੇ ਵਿੱਚ ਹੋ ਰਹੇ ਨੇ।
ਐਮਐਸਪੀ ਗਾਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣਾ ਤੇ ਨਾਲ ਦੇਸ਼ ਦੇ ਕਿਸਾਨਾਂ ਨੂੰ ਸੰਪੂਰਨ ਤੌਰ ਦੇ ਉੱਤੇ ਕਰਜ਼ ਮੁਕਤ ਕਰਨਾ, ਇਹ ਇਹ ਸਾਡੇ ਅੰਦੋਲਨ ਦਾ ਧੁਰਾ ਹੈ ਔਰ ਇਹ ਸਾਡੀ ਲੜਾਈ ਜਾਰੀ ਹੈ, ਲੜਾਈ ਅੱਗੇ ਜਾਰੀ ਰਹੇਗੀ। ਔਰ ਉਹਦੇ ਨਾਲ ਨਾਲ ਤੁਸੀਂ ਦੇਖਿਆ ਨਾ ਹੁਣੇ ਕਿ ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਸਰਕਾਰ ਲਗਭਗ ਨੇੜੇ ਲੈ ਕੇ ਆਈ ਹੈ। ਸਰਕਾਰ ਇਹ ਕਰਨਾ ਚਾਹ ਰਹੀ ਹੈ ਕਿ ਵੀ ਅਸੀਂ ਇੱਥੇ ਭਾਰਤ ਦੇ ਵਿੱਚ ਜੀਐਮ ਮੱਕਾ ਲੈ ਕੇ ਆਈਏ, ਇੱਥੇ ਅਸੀਂ ਅਹ, ਸੋਇਆਬੀਨ ਜੀਐਮ ਲੈ ਕੇ ਆਈਏ, ਜਿਹੜਾ ਮੈਂ ਸਮਝੂੰਗਾ ਕਿ ਇਹ ਕੇਵਲ ਕਿਸਾਨਾਂ ਦਾ ਮੁੱਦਾ ਨਹੀਂ ਹੈ। ਜੀਐਮ ਨੂੰ ਰੋਕਣਾ ਕੇਵਲ ਕਿਸਾਨਾਂ ਦਾ ਮੁੱਦਾ ਨਹੀਂ ਹੈ, ਹਰ ਇੱਕ ਵਿਅਕਤੀ ਦਾ ਮੁੱਦਾ ਜੋ ਜੀਵਨ ਜਿਉਣਾ ਚਾਹੁੰਦਾ ਹੈ। ਸੋ ਇਹ ਜਿਹੜਾ ਮੁੱਦਾ ਬੜਾ ਗੰਭੀਰ ਮੁੱਦਾ ਹੈ। ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਦੇ ਤਹਿਤ ਜਿਹੜਾ ਕਿਸਾਨਾਂ ਨੂੰ ਸਿੱਧਾ ਡਾਇਰੈਕਟ ਪ੍ਰਭਾਵਿਤ ਕਰਨਾ ਤਾਂ ਕਰਨਾ ਹੀ ਕਰਨਾ ਹੈ, ਉਹਨੇ ਹਰ ਇੱਕ ਨਾਗਰਿਕ ਨੂੰ, ਹਰ ਇੱਕ ਵਿਅਕਤੀ ਨੂੰ ਪ੍ਰਭਾਵਿਤ ਕਰਨਾ ਹੈ। ਇਸ ਲਈ ਉਹਦੇ ਤੇ ਵੀ ਸਾਡਾ ਅਹ, ਪ੍ਰੋਗਰਾਮ ਅੱਗੇ ਅਸੀਂ ਦੇਣ ਜਾ ਰਹੇ ਹਾਂ। ਸੋ ਸਰਕਾਰ ਨੂੰ, ਭਾਰਤ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਅਜਿਹੇ ਐਗਰੀਮੈਂਟ ਕਰਨ ਤੋਂ ਸਰਕਾਰ ਬਾਜ਼ ਆਵੇ। ਅਗਰ ਜ਼ਬਰਦਸਤੀ ਅਜਿਹਾ ਕੋਈ ਐਗਰੀਮੈਂਟ ਕਰਦੀ ਹੈ ਅਮਰੀਕਾ ਦੇ ਪ੍ਰੈਸ਼ਰ ਥੱਲੇ ਆ ਕੇ, ਜਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਇਸ ਵੇਲੇ ਬਿਲਕੁਲ ਲੰਮੀ ਪੈ ਚੁੱਕੀ ਹੈ ਅਮਰੀਕਾ ਦੇ ਸਾਹਮਣੇ, ਤਾਂ ਮੈਨੂੰ ਲੱਗਦਾ ਉਹ ਉਹ ਸਾਡੇ ਲਈ ਉਹ ਬਹੁਤ ਘਾਤਕ ਹੋਏਗਾ ਔਰ ਲੋਕ ਲੋਕਾਂ ਨੂੰ ਮਜਬੂਰ ਕਰੇਗੀ ਸਰਕਾਰ ਫਿਰ ਕਿ ਲੋਕ ਦੁਬਾਰਾ ਮਤਲਬ ਸੜਕਾਂ ਤੇ ਨਿਕਲ ਕੇ ਆਉਣ। ਸੋ ਮੈਂ ਇੰਨੀ ਕੁ ਗੱਲ ਤੁਹਾਡੇ ਨਾਲ ਜ਼ਰੂਰ ਇਹ ਸਾਂਝੀ ਕਰਨੀ ਚਾਹੁੰਦਾ ਸੀ।
मैं निवेदन करूंगा आदरणीय सुखदेव सिंह होतराज जी से, वो भी संक्षेप में अपनी बात रखेंगे, जो एक भूमि अधिग्रहण, लैंड पूलिंग, जो ये सारे मसले हैं इन पे।
ਹਾਂਜੀ, ਪੱਤਰਕਾਰ ਭਰਾਵੋ, ਇਸ ਵੇਲੇ ਜੋ ਬਹੁਤ ਚਿੰਤਾਜਨਕ ਮਸਲਾ ਚੱਲ ਰਿਹਾ ਹੈ, ਜੋ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਜਿਹੜੀ ਹੈ ਸਰਕਾਰਾਂ ਦੀ ਕਵਾਇਦ ਚੱਲ ਰਹੀ ਹੈ। ਇਹ ਆਪ ਜੀਆਂ ਨੂੰ ਪਤਾ ਹੈ ਕਿ ਜਿਹੜਾ ਸਾਡਾ ਅਹ, ਸਰਕਾਰਾਂ ਜੋ ਸੜਕੀ ਰਸਤੇ ਅਰਬ ਕੰਟਰੀ ਦੇ ਰਾਹੀਂ ਯੂਰਪ ਨੂੰ ਅਹ, ਵਪਾਰ ਦੇ ਮੱਦੇਨਜ਼ਰ ਜੋ ਇਹ ਸਾਰੀ ਇਹ ਕੀਤੀ ਜਾ ਰਹੀ ਹੈ, ਇਹ ਸਾਰੀ ਸਾਜ਼ਿਸ਼। ਜਿਵੇਂ ਦੋ ਹਜ਼ਾਰ ਵੀਹ ਦਾ ਜੋ ਕਾਨੂੰਨ ਸੀਗਾ, ਉਹ ਵੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਸੀਗਾ। ਅ, ਲੰਬੇ ਸੰਘਰਸ਼ ਤੋਂ ਬਾਅਦ ਜਿਹੜਾ ਹੈ ਉਹ ਬਿੱਲ ਜਿਹੜੇ ਰੱਦ ਕਰਵਾਏ ਸੀਗੇ, ਲੇਕਿਨ ਸਰਕਾਰ ਸਿੱਧੇ ਰੂਪ ਦੇ ਵਿੱਚ ਫੇਰ ਜ਼ਮੀਨਾਂ ਖੋਹਣ ਵਾਲੀਆਂ ਜਿਹੜੀਆਂ ਉਹ ਪਾਲਿਸੀਆਂ ਨੇ, ਉਹਨਾਂ ਨੂੰ ਲਾਗੂ ਕਰ ਰਹੀ ਹੈ। ਜਿਵੇਂ ਅਠਾਰਾਂ ਸੌ ਸਤਵੰਜਾ ਦੇ ਵਿੱਚ ਅੰਗਰੇਜ਼ਾਂ ਨੇ ਇੱਕ ਬਹੁਤ ਭੈੜਾ ਕਾਨੂੰਨ ਬਣਾਇਆ ਸੀਗਾ ਕਿ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਕਰ ਲਓ ਜਿਹੜੀ ਸਾਨੂੰ ਚਾਹੀਦੀ ਹੈ।